ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਫੇਰ ਤੁਹਾਡੇ ਵਾਸਤੇ ਸੰਡੇ ਸੇਲ ਦੇ ਬਹੁਤ ਹੀ ਪਿਆਰੇ ਸੂਟ ਲੈ ਕੇ ਆਈ ਹਾਂ ਜੀ। ਜਿਹੜਾ ਮਰਜ਼ੀ ਸੂਟ ਲੈ ਲਓ ਜੀ, ਜਿਹੜਾ ਮਰਜ਼ੀ ਲੀਲਨ ਕਾਟਨ ਦਾ ਸੂਟ ਹੈ, ਬਹੁਤ ਹੀ ਪਿਆਰਾ ਲੀਲਨ ਕਾਟਨ ਦਾ ਮਸਲੀਨ ਦਾ ਨਾਲ ਦੁਪੱਟਾ ਹੈ ਜੀ। ਇਹ ਸੂਟ ਜੀ ਤੁਸੀਂ ਦੋ ਇਕੱਠੇ ਆਰਡਰ ਕਰ ਸਕਦੇ ਹੋ ਜੀ, ਦੋ ਸੂਟ ਇਕੱਠੇ ਆਰਡਰ ਕਰ ਸਕਦੇ ਆ, ਇੱਕ ਹਜ਼ਾਰ ਦੇ ਦੋ ਸੂਟ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਇਹ ਆਫਰ ਤੁਹਾਨੂੰ ਦੁਬਾਰਾ ਨਹੀਂ ਮਿਲਣੀ ਜੀ। ਅੱਜ ਰਾਤ 'ਚ ਇਹ ਸਟਾਕ ਖਤਮ ਹੋ ਜਾਂਦਾ ਸਾਡੇ ਕੋਲ। ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ। ਕਲਰ ਪਸੰਦ ਕਰੋ ਜੀ, ਕਿੰਨੇ ਪਿਆਰੇ ਆ। ਆਲ ਓਵਰ ਤੁਹਾਨੂੰ ਪੰਜ ਮੀਟਰ ਕੱਪੜਾ ਮਿਲੂਗਾ ਜੀ। ਲੀਲਨ ਦਾ ਤੁਹਾਨੂੰ ਢਾਈ ਮੀਟਰ ਦਾ ਨਾਲ ਦੁਪੱਟਾ ਮਿਲੂਗਾ, ਮਸਲੀਨ ਦਾ ਮਸਲੀਨ ਦਾ ਦੁਪੱਟਾ ਮਿਲੂਗਾ, ਲੀਲਨ ਦਾ ਸੂਟ ਮਿਲੂਗਾ। ਕਲਰ ਚੈੱਕ ਕਰੀ ਜਾਇਓ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਔਰ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਆ ਕਰੋ ਜੀ ਆਪਣੇ ਸਾਰੇ ਗੈਸਟਾਂ ਤੱਕ, ਆਪਣੇ ਫਰੈਂਡ ਸਰਕਲ 'ਚ, ਆਪਣੇ ਆਸ ਪੜੋਸ 'ਚ, ਸਭ ਨੂੰ ਇਹ ਸੂਟਾਂ ਨੂੰ ਸੋਹਣੇ ਸੋਹਣੇ ਸੂਟ ਸਭ ਤੱਕ ਪਹੁੰਚ ਸਕਣ ਜੀ। ਵਿਦ ਦੁਪੱਟਾ ਸੂਟ ਹੈ ਜੀ, ਤੁਹਾਨੂੰ ਦੁਪੱਟਾ ਵੀ ਅਲੱਗ ਤੋਂ ਲੈਣ ਦੀ ਲੋੜ ਨਹੀਂ ਜੀ। ਲੀਲਨ ਦਾ ਸੂਟ ਹੈ ਜੀ, ਕੋਟੇ ਦਾ ਦੁਪੱਟਾ ਹੈ। ਕਿਸੇ ਨਾਲ ਕੋਟੇ ਦਾ ਦੁਪੱਟਾ ਹੈ ਜੀ, ਕਿਸੇ ਨਾਲ ਮਸਲੀਨ ਦਾ ਦੁਪੱਟਾ ਹੈ। ਜਿਹਦੀ ਜਿੱਦਾਂ ਦੀ ਚੁਆਇਸ ਆ ਉੱਦਾਂ ਦੇ ਸੂਟ ਬਾਏ ਕਰੋ ਜੀ। ਕਾਟਨ ਦਾ ਸੂਟ ਹੈ, ਕਾਟਨ ਦਾ ਹੀ ਤੁਹਾਨੂੰ ਨਾਲ ਦੁਪੱਟਾ ਮਿਲੂਗਾ। ਇੱਕ ਹਜ਼ਾਰ ਦੇ ਦੋ ਸੂਟ, ਜਿਹੜੇ ਮਰਜ਼ੀ ਸੂਟ ਸਿਲੈਕਟ ਕਰੋ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੀ ਜਾਓ ਜੀ, ਜਲਦੀ ਤੋਂ ਜਲਦੀ। ਲਿਮਟਿਡ ਸਟਾਕ ਹੈ ਜੀ, ਬਹੁਤ ਲਿਮਟਿਡ, ਬਹੁਤ ਲਿਮਟਿਡ ਸਟਾਕ ਹੈ ਜੀ। ਬਹੁਤ ਪਿਆਰੇ ਸੂਟ ਹੈ ਜੀ। ਇਹ ਸੂਟ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਤੁਸੀਂ ਨਾ ਇੱਕ ਹੋਰ ਬਹੁਤ ਜ਼ਰੂਰੀ ਗੱਲ ਜੀ, ਜਾਂ ਤੁਸੀਂ ਮੇਰੇ ਤੋਂ ਕੱਪੜਾ ਬਾਏ ਕਰਦੇ ਆ ਜੀ, ਪਲੀਜ਼ ਪੰਦਰਾਂ ਤੋਂ ਬਾਰਾਂ ਦਿਨ ਸੂਟ ਤੁਹਾਡੇ ਤੱਕ ਪਹੁੰਚਣ ਨੂੰ ਲੱਗਦੇ ਹੀ ਲੱਗਦੇ ਆ ਜੀ। ਇੱਦਾਂ ਦੀ ਗੱਲ ਨਹੀਂ ਹੈਗੀ ਵੀ ਤੁਹਾਡੇ ਤੱਕ ਸੂਟ ਨਹੀਂ ਪਹੁੰਚੂਗਾ ਜੀ। ਸੂਟ ਚੈੱਕ ਕਰੀ ਜਾਓ ਜੀ, ਇੱਕ ਹਜ਼ਾਰ ਦੇ ਦੋ ਸੂਟ। ਕੋਈ ਵੀ ਸੂਟ ਚੱਕ ਲਓ ਜੀ, ਕੋਈ ਵੀ ਲੀਲਨ ਦਾ ਸੂਟ ਆ, ਕੋਟੇ ਦਾ ਦੁਪੱਟਾ, ਲੀਲਨ ਦਾ ਸੂਟ, ਕੋਟੇ ਦਾ ਦੁਪੱਟਾ ਬਕਾਇਦਾ ਸੂਟ ਦੇ ਉੱਪਰ ਲਿਖਿਆ ਹੋਇਆ ਜੀ, ਤੁਸੀਂ ਚੰਗੀ ਤਰ੍ਹਾਂ ਪੜ੍ਹ ਲਿਓ ਜੀ। ਸੂਟ ਦਾ ਕੱਟ ਮਿਲੂਗਾ ਪੰਜ ਮੀਟਰ, ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਕੋਟਾ ਕੋਟੇ ਦਾ ਦੁਪੱਟਾ ਹੈ, ਲੀਲਨ ਦਾ ਸੂਟ ਹੈ ਜੀ। ਪਲੀਜ਼ ਮੇਰਾ ਵੀਡੀਓ 'ਚ ਦੱਸਣ ਦਾ ਮਤਲਬ ਤੁਹਾਨੂੰ ਵਾਰ-ਵਾਰ ਇਹ ਹੁੰਦਾ ਕਿ ਮੈਨੂੰ ਇਕੱਲੇ ਇਕੱਲੇ ਦੇ ਮੈਸੇਜ ਰੀਡ ਕਰਨ ਨਾਲੋਂ ਬੈਸਟ ਲੱਗਦਾ ਕਿ ਤੁਹਾਨੂੰ ਮੈਂ ਵੀਡੀਓ 'ਚ ਬਿਲਕੁਲ ਕਲੀਅਰ ਦੱਸਾਂ ਜੀ। ਜੋ ਤੁਹਾਨੂੰ ਵੀਡੀਓ 'ਚ ਦੱਸਿਆ ਜਾਂਦਾ ਉਹੀ ਕੱਪੜਾ ਤੁਹਾਡੇ ਤੱਕ ਪਹੁੰਚੂਗਾ ਜੀ, ਸੇਮ ਉਨਾ ਹੀ ਕੱਪੜਾ ਪਹੁੰਚੂਗਾ, ਇੱਦਾਂ ਦਾ ਕੋਈ ਨਹੀਂ ਜੀ। ਸਾਡਾ ਕੰਮ ਬਹੁਤ ਹੀ ਸਾਫ਼ ਸੁਥਰਾ ਹੈ ਜੀ। ਜਿਹਦੀ ਪੇਮੈਂਟ ਮੇਰੇ ਕੋਲ ਆ ਗਈ, ਬਾਈ ਦ ਵੇ ਸੂਟ ਖਤਮ ਹੁੰਦੇ ਆ ਤਾਂ ਤੁਹਾਡੇ ਤੱਕ ਸੂਟ ਮੈਨੂੰ ਨਹੀਂ ਦੇ ਸਕਦੀ ਮੈਂ ਤੁਹਾਨੂੰ ਸੂਟ, ਤਾਂ ਤੁਹਾਡੀ ਪੇਮੈਂਟ ਉਸੇ ਤਰ੍ਹਾਂ ਤੁਹਾਡੇ ਅਕਾਊਂਟ ਵਿੱਚ ਵਾਪਸ ਹੋਊਗੀ ਜੀ। ਟੈਨਸ਼ਨ ਫਰੀ ਹੋ ਕੇ ਔਡਰ ਕਰ ਸਕਦੀਆਂ ਮੇਰੀਆਂ ਭੈਣਾਂ। ਕਿਸੇ ਨੂੰ ਗਿਫਟ ਕਰਨਾ, ਅੱਗੇ ਦੀਵਾਲੀ ਆਉਂਦੀ ਆ, ਕਿੰਨੇ ਫੰਕਸ਼ਨ ਆਉਂਦੇ ਆ, ਆਪਾਂ ਨੇ ਕਿਸੇ ਨੂੰ ਗਿਫਟ ਕਰਨਾ, ਆਪਣੇ ਫਰੈਂਡ ਸਰਕਲ 'ਚ ਦੀਵਾਲੀ ਗਿਫਟ ਦੇਣੇ ਆ, ਬਹੁਤ ਵਧੀਆ ਆਫਰ ਹੈ ਜੀ। ਇਹ ਨਹੀਂ ਹੈਗਾ ਇਹ ਸੂਟ ਖਰਾਬ ਹੈ ਜਾਂ ਮਾੜੇ ਆ ਜੀ। ਅਸੀਂ ਇਹ ਸਟਾਕ ਸਾਲ ਲਈ ਨਹੀਂ ਰੱਖਦੇ, ਨਾਲ ਦੀ ਨਾਲ ਸਟਾਕ ਕਲੀਅਰ ਹੈ ਜੀ। ਹਜ਼ਾਰ ਦੇ ਦੋ ਸੂਟ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਈ ਜਾਓ, ਸੂਟ ਭੇਜੀ ਜਾਓ। ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ, ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਮੇਰੀਆਂ ਭੈਣਾਂ ਬਹੁਤ ਮੇਰੀ ਸਪੋਰਟ ਕਰ ਰਹੀਆਂ, ਇੱਦਾਂ ਹੀ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਮੈਂ ਤੁਹਾਡੇ ਵਾਸਤੇ ਸੋਹਣੇ ਸੋਹਣੇ ਸੂਟ ਲੈ ਕੇ ਆਵਾਂ। ਜਿਹੜੀਆਂ ਮੇਰੀਆਂ ਭੈਣਾਂ ਵਰਕ ਵਾਲੇ ਸੂਟ ਪਾਉਣ ਦੇ ਸ਼ੌਕੀਨ ਹੈ, ਉਹ ਮੇਰੇ ਤੋਂ ਵਰਕ ਵੀ ਕਰਾ ਸਕਦੀਆਂ। ਹੈਂਡ ਵਰਕ, ਆਰੀ ਵਰਕ, ਪੇਂਟ, ਸਾਰੇ ਤਰ੍ਹਾਂ ਦੇ ਕਾਰੀਗਰ ਆਪਣੇ ਕੋਲ ਅਵੇਲੇਬਲ ਹੈ ਜੀ। ਤੁਸੀਂ ਆਪਣਾ ਸਟਾਕ ਦੇ ਕੇ ਵੀ, ਕੱਪੜਾ ਦੇ ਕੇ ਵੀ ਕੰਮ ਕਰਵਾ ਸਕਦੀਆਂ, ਮੇਰੇ ਪਰ ਵੀ ਛੱਡ ਸਕਦੀਆਂ ਵੀ ਸਾਨੂੰ ਇਹ ਕਲਰ ਦਾ ਸੂਟ ਰੈਡੀ ਕਰਵਾ ਕੇ ਦਿਓ, ਕੋਟੇ ਦੁਪੱਟੇ ਦੀ ਕੁਆਲਿਟੀ ਦੱਸ ਦਿਓ, ਉੱਦਾਂ ਦਾ ਹੀ ਤੁਹਾਨੂੰ ਦੁਪੱਟਾ ਆਊਗਾ ਜੀ। ਬਹੁਤ ਵਧੀਆ ਆਫਰ ਹੈ ਜੀ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਪਿਆਰੇ ਪ੍ਰਿੰਟ ਹੈ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ। ਸੂਟਾਂ ਦੇ ਉੱਪਰ ਬਕਾਇਦਾ ਲਿਖਿਆ ਹੋਇਆ ਜੀ, ਲੀਲਨ ਦਾ ਸੂਟ, ਮਸਲੀਨ ਦਾ ਦੁਪੱਟਾ। ਕਿਆ ਕਹਿਣੇ, ਸੂਟਾਂ ਦੀ ਗਰੇਸ ਇੰਨੀ ਪਿਆਰੀ ਹੈ ਨਾ ਜੀ, ਬਹੁਤ ਜ਼ਿਆਦਾ ਸੋਹਣੀ। ਚੜ੍ਹਦੀ ਗਰਮੀ ਵਧੀਆ ਵਧੀਆ ਸੂਟ ਪਾਓ, ਬਹੁਤ ਪਿਆਰੇ ਸੂਟ ਹੈ ਜੀ। ਜਦ ਆਪਾਂ ਸਟਾਰਟਿੰਗ ਸੀਜ਼ਨ ਹੁੰਦਾ ਕਿਸੇ ਵੀ ਦਾ, ਸਰਦੀ ਹੋਵੇ, ਗਰਮੀ ਹੋਵੇ, ਸੂਟਾਂ ਦੇ ਰੇਟ ਅਪ ਬਹੁਤ ਅਪ ਹੋ ਜਾਂਦੇ ਆ। ਮੈਂ ਆਪਣੀਆਂ ਭੈਣਾਂ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੀ ਰਹਿੰਦੀ ਹਾਂ, ਕਿਉਂਕਿ YouTube family ਨੇ ਮੈਨੂੰ ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ ਸਪੋਰਟ ਕਰ ਰਹੀਆਂ ਮੇਰੀਆਂ ਭੈਣਾਂ, ਜਿਹੜੀਆਂ ਮੈਨੂੰ ਵੱਧ ਤੋਂ ਵੱਧ ਮੇਰੇ ਤੋਂ ਸੂਟ ਮੰਗਵਾਉਂਦੀਆਂ, ਸਟਿਚ ਕਰਾ ਕੇ ਵੀ ਮੰਗਵਾਉਂਦੀਆਂ, ਅਨਸਟਿਚ ਵੀ ਮ ਕਰਵਾਉਂਦੀਆਂ, ਮੰਗਵਾਉਂਦੀਆਂ, ਕਿਉਂਕਿ ਮੇਰਾ ਬੁਟੀਕ ਹੈ ਜੀ, ਮੈਂ ਕੱਪੜੇ ਸਟਿਚ ਵੀ ਕਰਦੀ ਹਾਂ। ਕਿਸੇ ਭੈਣ ਨੂੰ ਕਿਸੇ ਟੇਲਰ ਦੀ ਨੀਡ ਹੋਵੇ, ਮੇਰੇ ਤੱਕ ਕੋਈ ਆਪਣਾ ਸਿਰਫ ਤੁਸੀਂ ਨਾਪ ਸੈਂਡ ਕਰਨਾ, ਸੂਟ ਮੈਂ ਤੁਹਾਨੂੰ ਸਟਿਚ ਕਰਕੇ ਭੇਜ ਦੂੰਗੀ ਜੀ। Thank you so much. ਇੱਕ ਹਜ਼ਾਰ ਦੇ ਦੋ ਸੂਟ, ਜਲਦੀ ਤੋਂ ਜਲਦੀ ਆਰਡਰ ਕਰੋ। Thank you so much.